ਕਲੀਅਰ ਹੋ ਜਾਣਾ। ਸਾਡੇ ਕੋਲ ਪੂਰਾ ਬਹੁਮਤ ਆ। ਬਹੁਮਤ ਦੇ ਨਾਲ ਅਸੀਂ ਕਹਿ ਰਹੇ ਹਾਂ ਤੁਹਾਨੂੰ, ਸਾਡੇ ਕੋਲ 52 ਮੈਂਬਰ ਚਾਹੀਦੇ ਆ, 52 ਮੈਂਬਰ ਪੂਰੇ ਆ। ਅਸੀਂ ਆਪਣੇ ਆਪ ਬਹੁਮਤ ਬਣਾਵਾਂਗੇ। ਸਭ ਨਾਲੋਂ ਵੱਧ ਕੌਂਸਲਰ ਸਾਡੇ ਆ, 41 ਕੌਂਸਲਰ ਜਿਹੜੇ ਆ ਉਹ ਜਿੱਤ ਕੇ ਆਏ ਆ।
ਉਹ ਵੀ ਗੱਲ ਕਿਤੇ ਨਾ ਕਿਤੇ ਪਿੱਛੇ ਹੋ ਗਈ ਸੀ, ਵਿਧਾਇਕਾਂ ਦੀ ਵੋਟ ਕਾਊਂਟ ਨਹੀਂ ਕਰਾਂਗੇ।
ਦੇਖੋ, ਇਹ ਇਹਨਾਂ ਨੂੰ ਇਹ ਪੁੱਛੋ ਵੀ ਪਹਿਲਾਂ ਕਾਊਂਟ ਕੀਤੀਆਂ ਕਿ ਨਹੀਂ ਕੀਤੀਆਂ। ਅਸੀਂ ਕੋਈ ਨਵੀਂ ਗੱਲ ਤਾਂ ਕਰਨੀ ਨਹੀਂ। ਇਹ ਨਾ ਹੋਵੇ ਭਾਜਪਾ ਵਾਲੇ ਕਹਿਣ ਵੀ ਸਾਡੇ ਵਾਲੇ ਅੱਧੇ ਹੈ ਨਹੀਂਗੇ ਤੇ ਅੱਧੇ ਕਾਂਗਰਸ ਵਾਲੇ ਹੈ ਨਹੀਂਗੇ। ਭਾਜਪਾ ਜਵਾਬ ਦਊ, ਕਾਂਗਰਸ ਜਵਾਬ ਦਊ। ਕਿੱਥੇ ਤਾਂ ਮੋਦੀ ਨੂੰ ਸਾਰਾ ਦਿਨ ਕੋਸਦੇ ਆ ਕਾਂਗਰਸੀਏ।
Ludhiana ਮੇਅਰ ਨੂੰ ਲੈ ਕੇ ਰੇੜਕਾ ਪੂਰੀ ਤਰ੍ਹਾਂ ਬਰਕਰਾਰ ਹੈ, ਕਿਉਂਕਿ ਜੇ ਗੱਲ ਸੱਤਾਧਾਰੀ ਪਾਰਟੀ ਦੀ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਵੱਲੋਂ 41 ਕੌਂਸਲਰ ਉਹ ਜਿੱਤੇ ਨੇ ਤੇ ਦੂਸਰੇ ਪਾਸੇ ਕਾਂਗਰਸ ਪਾਰਟੀ ਦੇ 30 ਕੌਂਸਲਰ ਨੇ। ਜੇ ਮੇਅਰ ਦੇ ਲਈ ਜੋ ਵੋਟਾਂ ਚਾਹੀਦੀਆਂ, 48 ਕੌਂਸਲਰ ਹੋਣੇ ਚਾਹੀਦੇ ਨੇ। ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਕੀ ਕਹਿੰਦੀ ਹੈ, ਗੱਲ ਕਰਾਂਗੇ। ਸਾਡੇ ਨਾਲ ਐਮਐਲਏ ਅਸ਼ੋਕ ਪ੍ਰਸ਼ਰ ਮੌਜੂਦ ਨੇ। ਸੋ ਪ੍ਰਸ਼ਰ ਸਾਹਿਬ, Ludhiana ਸਭ ਤੋਂ ਹੌਟ ਸੀਟ ਗਿਣੀ ਜਾ ਰਹੀ ਆ, ਇੱਥੇ ਮੇਅਰ ਦਾ ਰੇੜਕਾ ਹਲੇ ਤੱਕ ਬਰਕਰਾਰ ਆ।
ਦੇਖੋ, ਰੇੜਕਾ ਕੋਈ ਨਹੀਂ ਗਾ, ਸਮੇਂ ਦੀ ਥੋੜ੍ਹੀ ਜਿਹੀ ਘਾਟ ਆ। ਸਮੇਂ ਦੇ ਨਾਲ ਸਾਡੇ ਦਿੱਲੀ ਵੀ ਇਲੈਕਸ਼ਨ ਆ ਰਹੇ ਆ, ਉਹਦੇ ਕਰਕੇ ਸਾਡੇ ਲੀਡਰ ਸਾਹਿਬਾਨ ਔਰ ਤੁਸੀਂ ਦੇਖੋਗੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਕਲੀਅਰ ਹੋ ਜਾਣਾ। ਸਾਡੇ ਕੋਲ ਪੂਰਾ ਬਹੁਮਤ ਆ। ਬਹੁਮਤ ਦੇ ਨਾਲ ਅਸੀਂ ਕਹਿ ਰਹੇ ਹਾਂ ਤੁਹਾਨੂੰ, ਸਾਡੇ ਕੋਲ 52 ਮੈਂਬਰ ਚਾਹੀਦੇ ਆ, 52 ਮੈਂਬਰ ਪੂਰੇ ਆ। ਇਹ ਤਾਂ ਹੁਣ ਓਪੋਜੀਸ਼ਨ ਵਾਲਿਆਂ ਦਾ ਕੰਮ ਆ। ਪਹਿਲਾਂ ਕਹਿੰਦੇ ਸੀ ਇਲੈਕਸ਼ਨ ਨਹੀਂ ਕਰਾਉਂਦੇ, ਇਲੈਕਸ਼ਨ ਨਹੀਂ ਕਰਾਉਂਦੇ। ਹੁਣ ਜਦੋਂ ਇਲੈਕਸ਼ਨ ਹੋ ਗਏ, ਹੁਣ ਬਹੁਮਤ ਆ ਸਾਡੇ ਕੋਲ, ਹੁਣ ਕਹਿੰਦੇ ਆ ਮੇਅਰ ਨਹੀਂ ਬਣਾਉਂਦੇ। ਵੀ ਸਮੇਂ ਨਾਲ ਹੋ ਜਾਂਦਾ, 1 2 4 ਦਿਨ 5 ਦਿਨ ਸਬਰ ਕਰਨਾ ਪੈਂਦਾ ਵਾ ਇੰਨਾ। ਹੁਣ ਜਦੋਂ ਲੋਕ ਨਹੀਂ ਤੁਹਾਨੂੰ ਅਹਿਮੀਅਤ ਦੇ ਰਹੇ ਤਾਂ ਸਾਡੇ ਉੱਤੇ ਨਾ ਦੋਸ਼ ਭੰਨੋ। ਅਸੀਂ ਆਪਣੇ ਆਪ ਬਹੁਮਤ ਬਣਾਵਾਂਗੇ। ਸਭ ਨਾਲੋਂ ਵੱਧ ਕੌਂਸਲਰ ਸਾਡੇ ਆ, 41 ਕੌਂਸਲਰ ਜਿਹੜੇ ਆ ਉਹ ਜਿੱਤ ਕੇ ਆਏ ਆ, 7 ਅਸੀਂ ਐਮਐਲਏ ਆ ਔਰ ਸਾਡੇ ਨਾਲ ਜਿਹੜੇ ਇਹਨਾਂ ਦੇ ਕਾਂਗਰਸ ਦੇ ਆ ਤੇ ਭਾਜਪਾ ਦੇ ਆ, ਇਹ 10 ਕੌਂਸਲਰ ਜਿਹੜੇ ਆ ਉਹ ਤਿਆਰ ਨੇ। ਜਿਸ ਦਿਨ ਅਸੀਂ ਹਾਊਸ ਬਣਾਉਣਾ, ਇਹਨਾਂ ਵਾਲੇ 10 ਦੇਖ ਲਿਓ ਸਾਡੇ ਨਾਲ ਖੜੇ ਹੋਊਗੇ।
ਤੁਸੀਂ ਗੱਲ ਕੀਤੀ ਹੈ ਵੀ 7 ਐਮਐਲਏ, ਉਹਨੂੰ ਲੈ ਕੇ ਤਾਂ 52 ਦਾ ਅੰਕੜਾ ਪਹੁੰਚ ਜਾਂਦਾ। ਉਹ ਵੀ ਗੱਲ ਕਿਤੇ ਨਾ ਕਿਤੇ ਪਿੱਛੇ ਹੋ ਗਈ ਸੀ, ਵਿਧਾਇਕਾਂ ਦੀ ਵੋਟ ਕਾਊਂਟ ਨਹੀਂ ਕਰਾਂਗੇ।
ਦੇਖੋ, ਇਹ ਇਹਨਾਂ ਨੂੰ ਇਹ ਪੁੱਛੋ ਵੀ ਪਹਿਲਾਂ ਕਾਊਂਟ ਕੀਤੀਆਂ ਕਿ ਨਹੀਂ ਕੀਤੀਆਂ। ਅਸੀਂ ਕੋਈ ਨਵੀਂ ਗੱਲ ਤਾਂ ਕਰਨੀ ਨਹੀਂ। ਜੇ ਪਹਿਲਾਂ ਕੀਤੀਆਂ ਤੇ ਹੁਣ ਕਿਉਂ ਨਹੀਂ ਹੋਣੀਆਂ? ਇਹ ਕੋਈ ਸਾਡੇ ਲਈ ਕਾਨੂੰਨ ਇਹਨਾਂ ਨੇ ਭਾਜਪਾ ਵਾਲਿਆਂ ਨੇ ਜਾਂ ਕਾਂਗਰਸ ਨੇ ਬਣਾਇਆ ਵਾ ਕਾਨੂੰਨ? ਜੇ ਪਹਿਲਾਂ ਇਹਨਾਂ ਨੇ ਕਾਂਗਰਸੀਆਂ ਨੇ ਆਪਣੀਆਂ ਕੀਤੀਆਂ ਜਾਂ ਭਾਜਪਾ ਵਾਲਿਆਂ ਨੇ ਕੀਤੇ ਆ, ਤੇ ਅਸੀਂ ਵੀ ਫਿਰ ਆਪਣਾ ਕਰਾਂਗੇ ਨਾ। ਅਸੀਂ ਕੋਈ ਨਵਾਂ ਕਾਨੂੰਨ ਤਾਂ ਬਣਾ ਨਹੀਂ ਰਹੇ। ਜਿਹੜਾ ਕਾਨੂੰਨ ਆ ਉਹ ਸਭ ਤੇ ਇੱਕੋ ਜਿਹਾ ਲਾਗੂ ਆ।
ਕਾਨੂੰਨ ਇੱਕੋ ਜਿਹਾ ਲਾਗੂ ਆ। ਤੁਸੀਂ ਕਹਿ ਰਹੇ ਹੋ ਬਹੁਮਤ ਆ ਸਾਡੇ ਕੋਲ, 41 ਉਹ ਕਰ ਲਏ, 7 ਐਮਐਲਏ ਆ ਗਏ, ਫਿਰ ਵੀ 52 ਪੂਰੇ ਨਹੀਂ ਹੁੰਦੇ ਕਿ ਕਿਉਂਕਿ ਜਦੋਂ ਆਜ਼ਾਦ ਕੀਤੇ ਸੀਗੇ, ਆਜ਼ਾਦਾਂ 'ਚੋਂ ਇੱਕ ਨੇ ਤਾਂ ਸਮਰਥਨ ਦੇ ਦਿੱਤਾ, ਇੱਕ ਕਾਂਗਰਸ ਪਾਰਟੀ ਵਾਲੇ ਨੇ ਸਮਰਥਨ ਦੇ ਦਿੱਤਾ, ਇੱਕ ਅਕਾਲੀ ਸੀ ਜੋ ਸਮਰਥਨ ਦੇ ਕੇ ਮੁੜ ਕੇ ਅਕਾਲੀ ਦਲ 'ਚ ਸ਼ਾਮਲ ਹੋ ਗਿਆ।
ਤੁਸੀਂ ਦੇਖਿਆ ਨਹੀਂਗਾ, ਤੁਹਾਨੂੰ ਆਪਣੇ ਆਪ ਜਦੋਂ ਅਸੀਂ ਉੱਥੇ ਹਾਊਸ ਦੇ ਵਿੱਚ ਤਿਆਰੀ ਕਰਨੀ ਹੈ ਬਹਿਣ ਦੀ, ਤਾਂ ਦੇਖਿਓ ਤੁਸੀਂ, ਮੈਂ ਤਾਂ 10 ਕਹਿ ਰਿਹਾ ਤੁਹਾਨੂੰ, ਇਹ ਨਾ ਹੋਵੇ ਭਾਜਪਾ ਵਾਲੇ ਕਹਿਣ ਵੀ ਸਾਡੇ ਵਾਲੇ ਅੱਧੇ ਹੈ ਨਹੀਂ ਗੇ ਤੇ ਅੱਧੇ ਕਾਂਗਰਸ ਵਾਲੇ ਹੈ ਨਹੀਂ ਗੇ।
ਕਾਂਗਰਸ ਵਾਲੇ ਤਾਂ ਇਹ ਵੀ ਕਹਿ ਰਹੇ ਕਿ VOTING ਹੋਏਗੀ। ਕਾਂਗਰਸ ਵਾਲੇ ਤਾਂ ਉਹਨਾਂ ਦੇ ਪ੍ਰਧਾਨ ਨੇ ਸੰਜੇ ਤਲਵਾੜ, ਉਹ ਕਹਿ ਰਹੇ ਮੇਅਰ ਸਾਡਾ ਬਣੇਗਾ।
ਚਲੋ ਕੋਈ ਨਹੀਂ, ਅੱਗੇ ਹੀ ਆ ਜਾਣਾ ਹੁਣ, ਜਿਹਦਾ ਵੀ ਬਣੂਗਾ ਉਹ ਤਾਂ ਅੱਗੇ ਆ ਜਾਣਾ ਵਾ। ਜਿਹਦੇ ਕੋਲ ਮੈਂਬਰ ਜ਼ਿਆਦਾ ਨੇ ਉਹਨਾਂ ਦਾ ਬਣੂਗਾ ਕਿ ਮੈਂਬਰ ਘੱਟ ਵਾਲਿਆਂ ਦਾ ਬਣੂਗਾ? ਮੈਂਬਰ ਸਾਡੇ ਕੋਲ ਨੇ, ਅਸੀਂ ਬਣਾ ਕੇ ਤੁਹਾਨੂੰ ਦਿਖਾ ਦੇਣਾ ਹਾਊਸ ਬਣੂਗਾ, ਹਾਊਸ ਸਾਡਾ।
ਹਾਊਸ ਬਣੇਗਾ। ਗੱਲ ਮੇਅਰ ਦੀ ਕਰਦੇ ਆ, ਪਤਾ ਲੱਗਿਆ ਕਿ ਤਿੰਨ ਨਾਮ ਫਾਈਨਲ ਹੋ ਕੇ ਸੀਐਮ ਕੋ ਗਏ, ਫਾਈਨਲ ਮੋਹਰ ਸੀਐਮ ਦੀ ਲੱਗੇਗੀ।
ਦੇਖੋ, ਲੱਗਣਾ ਸੀਐਮ ਸਾਡਾ ਕੈਪਟਨ ਆ ਟੀਮ ਦਾ, ਸੀਐਮ ਨੇ ਹੀ ਫਾਈਨਲ ਕਰਨਾ ਵਾ। ਸੀਐਮ ਜੋ ਫਾਈਨਲ ਕਰੂਗਾ ਉਹ ਸਾਰਿਆਂ ਨੂੰ ਸਹਿਮਤੀ ਆ ਉਹਦੇ ਤੇ। ਸੀਐਮ ਸਾਡਾ ਕੈਪਟਨ ਆ, ਕੈਪਟਨ ਹੀ ਡਿਸਾਈਡ ਕਰਦਾ ਵੀ ਕਿਹੜੇ ਪਲੇਅਰ ਨੂੰ ਖਿਲਾਉਣਾ ਵਾ।
ਯਾਨੀ ਕਿ ਨਾਮ ਜਾ ਚੁੱਕੇ ਨੇ ਸੀਐਮ ਕੋ।
ਦੇਖੋ, ਇਹ ਤੁਹਾਡੇ ਤੁਸੀਂ ਪੁੱਛ ਰਹੇ ਹੋ, ਮੈਂ ਤੁਹਾਨੂੰ ਕਹਿ ਰਿਹਾ ਸੀਐਮ ਕੋ ਨਾਮ ਚਲੇ ਗਏ ਤਾਂ ਵੀ ਉਹਨੇ ਫਾਈਨਲ ਕਰਨਾ, ਜੇ ਨਹੀਂ ਗਏ ਤਾਂ ਵੀ ਉਹਨੇ ਫਾਈਨਲ ਕਰਨਾ। ਸੀਐਮ ਨੇ ਹੀ ਫਾਈਨਲ ਕਰਨਾ, ਪੰਜਾਬ ਦਾ ਮਾਲਕ ਆ ਉਹ।
ਬਿਲਕੁਲ, ਕਿਉਂਕਿ Ludhiana ਸੀਟ ਸਭ ਤੋਂ ਹੌਟ ਗਿਣੀ ਗਈ ਹੈ, ਸਭ ਤੋਂ ਜ਼ਿਆਦਾ ਇੱਥੇ ਹੀ ਰੇੜਕਾ ਬਰਕਰਾਰ ਆ, ਹਲੇ ਤੱਕ ਵੀ ਬਰਕਰਾਰ ਆ। ਸੋ ਮੇਅਰ ਆਮ ਆਦਮੀ ਪਾਰਟੀ ਦਾ ਬਣੇਗਾ ਪੂਰਾ ਉਹ।
ਰੇੜਕਾ ਨਹੀਂ, ਇਹਨਾਂ ਨੂੰ ਸਿਰਫ 4 ਦਿਨ ਦੇ ਕਹਿਣ ਨੂੰ ਸੁਣਨ ਨੂੰ ਮਿਲ ਰਹੇ ਆ, ਉਹ ਸਮੇਂ ਦੇ ਕਰਕੇ ਆ, ਹੋਰ ਕੋਈ ਨਹੀਂ। ਰੇੜਕਾ ਕੋਈ ਨਹੀਂ ਰਹਿ ਗਿਆ। ਰੇੜਕਾ ਤਾਂ ਜਨਤਾ ਨੇ 41 ਸਾਨੂੰ ਜਿਤਾਏ ਆ, ਇਹ 30 ਤੇ 18 ਠੂਰਾਂ ਤੇ ਰਹਿ ਗਏ। ਇਸ ਕਰਕੇ ਤੁਹਾਡੇ ਅੱਗੇ ਹੀ ਆ ਜਾਣਾ ਵਾ, ਇਹਨਾਂ ਦਾ ਕੋਈ ਸਿਸਟਮ ਨਹੀਂ ਹੈਗਾ ਹੁਣ। ਚਲੋ ਹੌਸਲਾ ਤਾਂ ਸਾਰਿਆਂ ਨੂੰ ਲੈਣਾ ਚਾਹੀਦਾ, ਇਸ ਗੱਲ ਦਾ ਹੌਸਲਾ ਤਾਂ ਹੋਣਾ ਚਾਹੀਦਾ, ਕਾਂਗਰਸ ਹੋਵੇ ਚਾਹੇ ਭਾਜਪਾ ਹੋਵੇ। ਇਹ ਤਾਂ ਬਣਾਉਂਦੇ ਸੀਗੇ ਇੱਕ ਪਾਸੇ ਤਾਂ ਹੁਣ ਇਹ ਕਹਿ ਰਹੇ ਸੀ ਭਾਜਪਾ ਤੇ ਕਾਂਗਰਸ ਮਿਲ ਕੇ ਹਾਊਸ ਬਣਾ ਰਹੀ ਆ, ਇਹ ਵੀ ਖਬਰਾਂ ਇਹਨਾਂ ਤੋਂ ਹੀ, ਜਿਨ੍ਹਾਂ ਦੇ ਨਾਮ ਲੈਂਦੇ ਉਹ ਦੇ ਰਹੇ ਸੀਗੇ।
ਹਾਂਜੀ, ਬਿਲਕੁਲ, ਹਾਂ,
ਹੁਣ ਕਿੱਥੇ ਗਏ ਫਿਰ ਉਹ? ਇਸ ਕਰਕੇ ਉੱਥੇ ਮੋਦੀ ਜੀ ਨੇ ਦੱਸਣਾ ਵਾ, ਲੋਕਾਂ ਨੂੰ ਜਵਾਬ ਦੇਣਾ, ਭਾਜਪਾ ਜਵਾਬ ਦਊ, ਕਾਂਗਰਸ ਜਵਾਬ ਦਊ। ਕਿੱਥੇ ਤਾਂ ਮੋਦੀ ਨੂੰ ਸਾਰਾ ਦਿਨ ਕੋਸਦੇ ਆ ਕਾਂਗਰਸੀਏ, ਕਿੱਥੇ ਹੁਣ ਹਾਊਸ ਬਣਾਉਣ ਲਈ ਇੰਨੇ ਤੁਰਲੋ ਮੱਛੀ ਹੋਏ ਆ।
ਗੱਲ ਤਾਂ ਇੱਥੇ ਤੱਕ ਵੀ ਆ ਗਈ ਸੀ ਵੀ ਕਿਸੇ ਆਜ਼ਾਦ ਨੂੰ ਸਮਰਥਨ ਕਰ ਸਕਦੇ ਆ ਬਾਹਰੋਂ ਕਾਂਗਰਸ ਤੇ ਬੀਜੇਪੀ।
ਦੇਖੋ, ਐਵੇਂ ਹੁਣ ਕਹਿਣ ਦੀਆਂ ਗੱਲਾਂ ਨੇ, ਆਜ਼ਾਦ ਨੂੰ ਸਮਰਥਨ ਕਰ ਸਕਦੇ ਆ, ਪਹਿਲਾਂ ਆਪ ਤਾਂ ਇਕੱਠੇ ਹੋ ਜਾਣ, ਸਮਰਥਨ ਤਾਂ ਤਾਂ ਕਰੂਗੇ। ਪਹਿਲਾਂ ਭਾਜਪਾ ਤੇ ਕਾਂਗਰਸ ਦਾ ਜਾਂ ਪੰਜੇ 'ਚ ਕਾਂਗਰਸ ਵੜਦੀ ਹੈ ਜਾਂ ਫੁੱਲ 'ਚ ਕਾਂਗਰਸ ਵੜਦੀ ਹੈ, ਇਹ ਦੇਖਦੇ ਆ ਹੁਣ।
ਪਰ ਇੱਕ ਗੱਲ ਦੇਖੀ ਜਾਵੇ ਤਾਂ ਜੇ ਚੰਡੀਗੜ੍ਹ ਦੀ ਗੱਲ ਕੀਤੀ ਜਾਵੇ ਤਾਂ ਚੰਡੀਗੜ੍ਹ 'ਚ ਚਾਹੇ ਇਲੈਕਸ਼ਨ ਅਲੱਗ-ਅਲੱਗ ਲੜੇ ਸੀ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ, ਪਰ ਮੇਅਰ ਨੂੰ ਲੈ ਕੇ ਉੱਥੇ ਵੀ ਇਕੱਠੇ ਹੋ ਗਏ।
ਹਰ ਜਗ੍ਹਾ ਦੇ ਇਲੈਕਸ਼ਨਾਂ ਦਾ ਆਪਣਾ ਆਪਣਾ ਸਿਸਟਮ ਹੁੰਦਾ ਵਾ। ਹੁਣ ਤੁਸੀਂ ਦੇਖੋਗੇ ਲੁਧਿਆਣੇ ਇਕੱਲੀ ਆਮ ਆਦਮੀ ਪਾਰਟੀ ਦਾ ਮੇਅਰ ਬਣੂਗਾ ਔਰ ਬਹੁਤ ਜਲਦੀ ਬਣਨ ਜਾ ਰਿਹਾ ਵਾ।
ਇੱਕ ਗੱਲ ਲਾਸਟ ਤੇ ਜਾ ਕਰਦਾ, ਬਹੁਤ ਅਹਿਮ ਆ ਕਰਨੀ, ਕਹਿੰਦੇ ਵੀ ਜਿਹੜੇ ਵਿਧਾਇਕ ਨੇ, ਚਾਹੇ ਕੋਈ ਵਿਧਾਇਕ ਆ ਲੁਧਿਆਣੇ ਦੇ ਖਾਸ ਕਰਕੇ, ਉਹ ਚਾਹੁੰਦੇ ਆ ਕਿ ਮੇਅਰ ਮੇਰੇ ਏਰੀਏ 'ਚੋਂ ਬਣੇ। ਕਿੰਨੀ ਕੁ ਸੱਚਾਈ ਹੈ ਇਸ ਗੱਲ ਦੀ?
ਨਹੀਂ ਨਹੀਂ ਨਹੀਂ, ਕੋਈ ਦੇਖੋ, ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸ ਬੈਠਾ, ਇਹ ਐਵੇਂ ਕਿਆਫੇ ਨੇ, ਕਿਆਫੇ ਜਿੰਨੇ ਮਰਜ਼ੀ ਲਾਈ ਜਾਓ। ਸਾਡੇ ਮੁੱਖ ਮੰਤਰੀ ਸਾਹਿਬ ਨੇ ਜੋ ਡਿਸਾਈਡ ਕਰ ਦੇਣਾ ਵਾ, ਜਿਹਦੇ ਸਿਰ ਤੇ ਵੀ ਸਿਹਰਾ ਬੰਨੂਗੇ ਉਹਦੇ ਨਾਲ ਨੇ ਸਾਰੇ ਹੀ। ਕੋਈ ਕਿਸੇ ਦਾ ਆਪਣਾ ਗੈਸ ਨਹੀਂ ਚੱਲਣਾ, ਨਾ ਕਿਸੇ ਦੇ ਕਹੇ ਤੇ ਕੋਈ ਬਣਦਾ ਹੁੰਦਾ। ਜੋ ਸਾਡਾ ਟੀਮ ਦਾ ਕੈਪਟਨ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਡਿਸਾਈਡ ਕਰੂਗਾ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਡਾਕਟਰ ਸੰਦੀਪ ਪਾਠਕ ਜੋ ਡਿਸਾਈਡ ਕਰੂਗੇ, ਸਾਨੂੰ ਸਾਰਿਆਂ ਨੂੰ ਮਨਜ਼ੂਰ ਆ, ਸਾਰੇ ਵਿਧਾਇਕ ਉਹਨਾਂ ਦੇ ਨਾਲ ਆ।
ਸੋ Ludhiana 'ਚ ਮੇਅਰ ਆਮ ਆਦਮੀ ਪਾਰਟੀ ਦਾ ਬਣੂਗਾ, ਫਾਈਨਲੀ ਮੋਹਰ ਮੁੱਖ ਮੰਤਰੀ ਦੀ ਲੱਗਣੀ ਹੈ, ਕਹਿਣਾ ਹੈ ਆਮ ਆਦਮੀ ਪਾਰਟੀ ਦੇ ਵਿਧਾਇਕ ਅਸ਼ੋਕ ਪ੍ਰੈਸ਼ਰ ਦਾ। ਹੁਣ ਦੇਖਣਾ ਹੋਵੇਗਾ ਮੇਅਰ ਦਾ ਸਿਹਰਾ ਕਿਸ ਦੇ ਸਿਰ ਤੇ ਲੱਗਦਾ ਹੈ, ਆਉਣ ਵਾਲਾ ਸਮੇਂ ਦੱਸੇਗਾ। Ludhiana ਤੋਂ ਕੈਮਰਾ ਪਰਸਨ ਜੱਗੇ ਨਾਲ ਰਵੀ ਜਾਖੂ।